ਕਿਤਰ ਪੰਮ ਸ਼ਬਦ ਨਰਾਰੇ। ਆਪ ਤਰੇ ਸੰਗਤ ਕੁਲ ਤਾਰੈ, ਤਿਨ ਸਫਲ ਜਨਮ ਜਗ ਆਇਆ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ, ਸਾ ਸਚ ਤਖਤ ਰਚਾਇਆ। ਚਤੁਰਦਾਸ ਹਾੜ ਦੀ ਵਿਦ ਵਿਸਾਖੀ ਸੇਖ ਪੈ ਨਾਹੀ ਸੁਖ ਬਿਖ ਚਾਖੀ, ਅੰਤਰ ਵਸਤ ਰੂਪ ਨਿਰਮੋਲਕ। ਗੁਰ ਮਿਲਿਆ ਹਰ ਧਨ ਪਾਇਆ, ਤਖਤ ਬਹਿ ਤਖਤੇ ਕੀ ਲਾਇਕ ਪੰਚ ਸਮਾਇਆ ਗੁਰਮਤਿ ਪਾਇਕ। ਅਜ ਗਦੀ ਵੀ ਹੈ ਪੀ ਹੋਸੀ ਸਹਿਸਾ ਭਰਮ ਚੁਕਾਇਆ, ਤਖਤ ਸਲਾਮ ਹੋਵ ਰਾਤੀ ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ। ਨਾਨਕ ਰਾਮ ਜਪੋ ਤਰ ਤਾਰੀ, ਹਰ ਅੰਤ ਸੁਖਾਈ ਪਾਇਆ। ਸੋਈ ਮਾਰੂ ਮਹੱਲਾ ਪਹਿਲਾ। ਹਰ ਤਨ ਸੰਜੋਗ ਦੇ ਜਨ ਭਾਈ, ਸਰਗੋ ਸੇਵ ਰਹੋ ਸਰਨਾਈ, ਤਸਕਰ ਚੋਰ ਨ ਲਾਗੈ। ਤਾਂ ਕੋ ਧਨ ਉਪਜੇ ਸ਼ਬਦ ਜਗਾਇਆ। ਤੂੰ ਏਕੰਕਾਰ ਨਿਰਾਲਮ ਰਾਜਾ, ਤੂੰ ਆਪ ਸਵਾਰੇ ਜਨ ਕੈ ਕਾਜਾ। ਅਮਰ ਅਡੋਲ ਅਪਾਰਾ ਮੋਲੋ ਅਸਤਰ ਥਾਨ ਸੁਹਾਇਆ, ਦੇਹੀ ਨਗਰੀ ਉਤਮ ਥਾਨਾ। ਪੰਚ ਲੋਕ ਵਸੇ ਪ੍ਰਧਾਨ, ਉਪਰ ਏਕੰਕਾਰ ਨਿਰਾਲਮ ਸੁਨ ਸਮਾਨ ਲਗਾਇਆ। ਦੇਹੀ ਨਗਰੀ ਨੌ ਦਰਵਾਜੇ, ਸਰ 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 ਕਰਨੇ ਹਾਰੇ। ਸਜ ਦਸਵੇਂ ਪੁਰਖ ਤੀ ਨਿਰਾਲਾ, ਆਪੇ ਲਖ ਲਖਾਇਆ। ਪੁਰਖ ਅਲੇਖ ਸੱਚੇ ਦੀਵਾਨਾ, ਹੁਕਮ ਚਲਾਏ ਸਜ ਨਿਸ਼ਾਨਾ। ਨਾਨਕ ਖੋਜ ਲਹੋ ਘਰ ਆਪਣਾ ਹਰ। ਆਤਮ ਰਾਵਣਾ ਪਾਇਆ। ਸਰਬ ਨਿਰੰਜਨ ਪੁਰਖ ਨਿਰਾ ਸਰਬ ਨਿਰੰਜਨ ਪੁਰਖ ਸੁਜਾਨਾ, ਅਦਲ ਕਦੇ ਗੁਰ ਗਿਆਨ ਸੁਮਾਨ। ਖਾਮ ਲੈ ਗਰਦਨ ਮਾਰੇ ਹਮੇ ਲੋਭ ਚੁਕਾਇਆ। ਸੱਚੇ ਥਾਨ ਵਸੇ ਨਿਰੰਕਾਰਾ, ਆਪ ਪਛਾਣੇ ਸ਼ਬਦ ਵਿਚਾਰਾ। ਸੱਚੇ ਮਹਿਲ ਨਿਵਾਸ ਨਿਰੰਤਰ ਆਵਨ ਜਾਣ ਚੁਕਾਇਆ। ਨਾਮਨ ਚੱਲੇ ਨ ਪੌਣ ਉਡਾਵੇ। ਜੋਗੀ ਜੰਗ ਸ਼ਬਦ ਅਨਾਹਦ ਵਾਵੇ। ਪੰਜ ਸ਼ਬਦ ਚੁਣਕਾਰ ਨਿਰਾਲਮ ਪ੍ਰਭ ਆਪੇ ਆਏ ਜਾਇਆ ਭਉ ਬੈਰਾਗਾ। ਸਹਿਜ ਸਮਾਤਾ ਹਉਮੈ ਤਿਆਗੀ ਅਨਹਦ ਰਾਤਾ। ਅੰਜਨ ਨਿਰੰਜਨ ਜਾਣੇ ਸਰਬ ਨਿਰੰਜਨ ਗਾਇਆ ਸਰਬ ਨਿਰੰਜਨ ਆਇਆ। ਦੁਖ ਭੈ ਭੰਜਨ ਪ੍ਰਭ ਅਬਿਨਾਸੀ, ਰੋਗ ਕਟੇ ਕਾਟੀ ਜੰਪਾਸੀ। ਨਾਨਕ ਭਉ ਭੰਜਨ ਗੁਰ ਮਿਲੇ ਹਰ ਪਾਇਆ। ਕਾਲੇ ਕਵਲ ਨਿਰੰਜਨ ਜਾਣੇ ਬੂਝੇ ਕਰਮ ਸੋ ਸ਼ਬਦ ਪਛਾਣੇ ਆਪੇ। ਜਾਣੇ ਆਪ ਪਛਾਣੇ ਸਭ ਤਿਸ ਕਾ ਚੂਚ ਭਇ ਆਪੇ ਸਭ ਆਪੇ ਵਣਜਾਰਾ ਆਪੇ ਪਰਖੇ ਪਰਖਨਾਰ ਆਪੇ ਕਸ ਕਸ ਵੱਟੀ ਲਾਏ ਆਪੇ ਕੀਮਤ ਪਾਇਆ। ਆਪ ਦਇਆਲ ਦਇਆ ਪ੍ਰਭ ਧਾਰੀ ਘਟ ਘਟ ਰਹਿਆ ਬਨਵਾਰੀ। ਪੁਰਖ ਤੀਰ ਵਸੇ ਨਹਿ ਕੇਵਲ ਪੁਰਖੇ ਗੁਰ ਪੁਰਖੇ ਪੁਰਖ ਮਿਲਾਇਆ। ਪ੍ਰਭ ਦਾਨਾ ਪ੍ਰਭ ਦਾਨਾ ਬੀਨਾ ਗਰਭ ਗਵਾਏ। ਦੂਜਾ ਮਿਟੇ ਏਕ ਦਿਖਾਇਆ। ਸਾ ਮਾਹਿ ਨਿਰਾਲਮ ਜੋਨੀ ਅਕੁਲ ਨਿਰੰਜਨ ਆਇਆ। ਅਕੁਲ ਨਿਰੰਜਨ ਗਾਇਆ। ਹਉਮੈ ਮਿਟ ਸ਼ਬਦ ਸੁਖੋਈ ਅਵਚਰੇ ਗਿਆਨੀ ਸੋਈ। ਨਾਨਕ ਹਰ ਜਸ ਹਰ ਗੁਣ ਲਾਹਾ ਸਤਸੰਗ ਸੱਚ ਫਲ ਪਾਇਆ। ਮਾਰੂ ਮਹੱਲਾ ਪਹਿਲਾ। ਸੱਚ ਕਹੋ ਸੱਚੇ ਘਰ ਰਹਿਣਾ, ਜੀਵਤ ਮਰਹੁ ਭਵ ਜਲ ਜਗ ਤਰਣਾ। ਗੁਰ ਬੋਹਿਤ ਗੁਰ ਬੇੜੀ ਤੁਲਹਾ, ਮਨ ਹਰ ਭਜ ਮਨ ਹਰ ਭਜ ਪਾਰ ਲੰਘਾਇਆ।
ਹਉਮੈ ਮਮਤਾ ਲੋਭ ਵਿਨਾਸ਼ਨ, ਨੌ ਦਰ ਮੁਕਤ ਦਸਵੇਂ ਆਸਨ, ਉਪਰ ਪਰੇ ਪਰੇ ਅਪਰੰਪਰ ਜਿਨ ਆਪੇ ਆਪ ਉਪਾਇਆ। ਗੁਰਮਤਿ ਲੇਵ ਹਰ ਲਿਵ ਤਰੀਏ, ਅਕੋ ਲਗਾਇਆ ਜਮ ਤੇ ਕਿਆ ਡਰੀਐ। ਜਤ ਜਤ ਦੇਖੋ ਤਤ ਤੁਮ ਹੀ ਅਮਨ ਰਤਿਆ ਗਾਇਆ। ਸੱਚ ਹਰ ਨਾਮ ਸੱਚ ਹੈ ਸ਼ਰਣਾ ਸੱਚ ਗੁਰ ਸ਼ਬਦ ਜਿਤੇ ਲਗ ਭਵ ਲਗ ਤਰਨਾ। ਅਕਥ ਕਥੇ ਦੇਖੇ ਅਪਰੰਪਰ ਫਨ ਗਰਭ ਜੋਨੀ ਆਇਆ। ਸੱਚ ਬਿਨ ਸਤ ਸੰਤੋਖ ਨ ਪਾਵੈ, ਬਿਨ ਗੁਰ ਮੁਕਤ ਨ ਆਵੈ ਜਾਵੈ। ਮੂਲ ਮੰਤਰ ਹਰ ਨਾਮ ਰਸਾਇਣ, ਕਹੋ ਨਾਨਕ ਪੂਰਾ ਪਾਇਆ। ਸੱਚ ਬਿਨ ਭਵਜਲ ਜਾਏ ਨ ਤਰਿਆ, ਇਹੋ ਸਮੁੰਦ ਥਾਂ ਮਹਾ ਬਿਖ ਪਰਿਆ। ਰਹੇ ਅਤੀਤ ਗੁਰਮਤਿ ਲਈ ਉਪਰ, ਹਰਿ ਨਿਰਭਉ ਕੈ ਕਰ ਪਾਇਆ। ਝੂਠੀ ਜਗ ਹਿਤ ਕੀ ਚਤੁਰਾਈ, ਬਿਲਮ ਨ ਲਾਗੀ ਆਵੈ ਜਾਈ। ਨਾਮ ਵਿਸਾਰ ਚੱਲਹਿ ਅਭਿਮਾਨੀ, ਉਪਜੀ ਬਿਨ ਸੁਖ ਪਾਇਆ। ਉਪਜੈ ਬਿਨਸੇ ਬੰਧਨ ਬੰਦੇ, ਹਉਮੈ ਮਾਇਆ ਕੇ ਗਲ ਫੰਦੇ। ਜਿਸ ਰਾਮ ਨਾਮ ਨਾਹੀ ਪਤ ਗੁਰਮਤਿ, ਸੋ ਜਮਪੁਰ ਬੰਦ ਚਲਾਇਆ। ਗੁਰ ਬਿਨ ਮੋਖ ਮੁਕਤ ਕਿਉ ਪਾਈਐ, ਬਿਨ ਗੁਰ ਰਾਮ ਨਾਮ ਕਿਉ ਧਿਆਈਐ। ਗੁਰਮਤਿ ਲਿਹੋ ਤਰੋ ਭਵ ਭਵ ਦੁੱਤਰ, ਮੁਕਤ ਭਏ ਸੁਖ ਪਾਇਆ। ਗੁਰਮਤਿ ਕਿਸਨ ਗੌਰਵ ਧਨ ਤਾਰੇ, ਗੁਰਮਤਿ ਸ਼ਾਇਰ ਪਾਹਨ ਤਾਰੇ। ਗੁਰਮਤਿ ਲਿਹੋ ਪਰਮ ਪਦ ਪਾਈਐ, ਨਾਨਕ ਗੁਰ ਭਰਮ ਚੁਕਾਇਆ। ਗੁਰਮਤਿ ਲਿਹੋ ਤਰੋ ਸਚ ਤਾਰੀ, ਆਤਮ ਚੀਨੋ ਹਿਰਦੀ ਮੁਰਾਰੀ। ਜਮ ਕੇ ਫਾਹੇ ਕਾਟੇ ਹਰ ਜਪ, ਅਕੁਲ ਨਰੰਜਨ ਪਾਇਆ। ਗੁਰਮਤਿ ਪੰਚ ਸਖੀ ਗੁਰ ਪਾਈ, ਗੁਰਮਤਿ ਅਗਨ ਨਿਵਾਰ ਸਮਾਈ। ਮਨਮੁਖ ਨਾਮ ਜਪੋ ਜਗ ਜੀਵਨ, ਹਿਰਦਿ ਅੰਤਰ ਅਲਖ ਲਖਾਇਆ। ਗੁਰਮੁਖ ਬੂਝੀ ਸ਼ਬਦ ਪਤੀਜੈ, ਉਸਤਤ ਨਿੰਦਾ ਕਿਸ ਕੀ ਕੀਜੈ। ਚੀਨੋ ਆਪ ਜਪੋ ਜਗਦੀਸ਼ਰ, ਹਰ ਜਗਨਨਾਥ ਮਨ ਪਾਇਆ। ਜੋ ਬ੍ਰਹਮੰਡ ਖੰਡ ਸੋ ਜਾਣੋ, ਗੁਰਮੁਖ ਬੂਝੁ ਸ਼ਬਦ ਪਛਾਣ, ਖਟ ਖਟ ਭੋਗੀ ਭੋਗਣ ਹਾਰ, ਰਹੇ ਅਤੀਤ ਸਬਾਇਆ। ਗੁਰਮਤਿ ਬੋਲੋ ਹਰਿ ਜਸ ਸੂਚਾ, ਗੁਰਮਤਿ ਆਖੀ ਦੇਖੋ ਉੱਚਾ। ਸ਼ਰਵਣੀ ਨਾਮ ਸੁਣੈ ਹਰਿ ਬਾਣੀ, ਨਾਨਕ ਹਰਿ ਰੰਗ ਰੰਗਾਇਆ। ਮਾਰੂ ਮਹੱਲਾ ਪਹਿਲਾ। ਕਾਮ ਕ੍ਰੋਧ ਪਰ ਹਰ ਪਰ ਨਿੰਦਾ, ਲਬ ਲੋਭ ਤਜ ਹੋ ਨਿਚਿੰਦਾ। ਬ੍ਰਹਮ ਕਾ ਸੰਗਲ ਤੋੜ ਨਿਰਾਲਾ, ਹਰਿ ਅੰਤਰ ਹਰਿ ਰਸ ਪਾਇਆ। ਨਿਸਦਾਮਣ ਜਿਉ ਚਮਕ ਚੰਦਾਇਨ, ਨਿਸਦਾਮਣ ਜਿਉ ਚਮਕ ਚੰਦਾਇਣ ਦੇਖੈ, ਐਨ ਜੋਤ ਨਿਰੰਤਰ ਪੇਖੈ। ਆਨੰਦ ਰੂਪ ਅਨੂਪ ਸਰੂਪਾ, ਗੁਰ ਪੂਰੈ ਦੇਖਾਇਆ। ਸਤਿਗੁਰ ਮਿਲਹੁ ਆਪੇ ਪ੍ਰਭ ਤਾਰੇ, ਸਸ ਕਰ ਸੂਰ ਦੀਪਕ ਗਹਿਣਾਰੇ। ਦੇਖ ਦ੍ਰਿਸ਼ਟ ਰਹੋ ਲਿਵ ਲਾਗੀ, ਸਭ ਤ੍ਰਿਭਵਨ ਬ੍ਰਹਮ ਸਬਾਇਆ। ਅੰਮ੍ਰਿਤ ਰਸ ਪਾਇ ਤ੍ਰਿਸ਼ਨਾ ਪਹੁ ਜਾਏ, ਅਨੁਪਮ ਪਾਵੇ ਆਪ ਗਵਾਏ। ਉੱਚੀ ਪਦਵੀ ਉੱਚੋ ਉੱਚਾ, ਨਿਰਮਲ ਸ਼ਬਦ ਕਮਾਇਆ। ਦ੍ਰਿਸ਼ਟੀ ਅਗੋਚਰ ਨਾਮ ਅਪਾਰਾ, ਅਤਰਸ ਮੀਠਾ ਨਾਮ ਪਿਆਰਾ। ਨਾਨਕ ਕੋ ਜੁਗ ਜੁਗ ਹਰ ਜਸ ਦੀਜੈ, ਹਰ ਜਪੀਏ ਅੰਤ ਨ ਪਾਇਆ। ਅੰਤਰ ਨਾਮ ਪ੍ਰਾਪਤ ਹੀਰਾ, ਹਰ ਜਪਤੇ ਮਨ ਮਨ ਤੇ ਤੀਰਾ। ਦੋ ਘਾਟ ਘਾਟ ਪਾਉ ਭੰਜਨ ਪਾਈਐ, ਬਹੁੜ ਜਨਮ ਨਾ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਰਸ ਨਾਮ ਪਦਾਰਥ ਮੰਗਾ। ਹਰ ਭਾਵੇ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਗੁਰਮਤਿ ਮਤ ਵਾਕੈ, ਸਤਿਗੁਰ ਮਤ ਵਾਕੈ। ਜਮ ਕੰਕਰ ਕਾਲ ਸੇਵਕ ਪਾਗ ਤਾਕੀ, ਊਤਮ ਸੰਗਤ ਗਤ ਮਿਤ ਊਤਮ। ਜਗ ਭਉ ਜਲ ਪਾਰ ਤਰਾਇਆ। ਇਹ ਭਉਜਲ ਜਗਤ ਸ਼ਬਦ ਗੁਰ ਤਰੀਐ, ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੈ ਜਮ ਕੋ ਮਾਰੈ, ਗਗਨ ਅੰਤਰ ਧਨਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕਿਉ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੇ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ। ਧੰਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੂਨੀ ਸੰਭਵ, ਨਾਨਕ ਗੁਰਮਤਿ ਸੋ ਪਾਇਆ। ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅੰਤ ਨ ਮਨ ਡੋਲਾਇਆ। ਨਿਰਭਉ ਸੋ ਅਭਿਅੰਤਰ ਵਸਿਆ, ਐਨਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਸ ਸੰਗਤ ਪਾਈਐ, ਹਰ ਸਹਿਜੇ ਸਹਿਜ ਮਿਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਹੇ ਅਲਿਪਤ ਚਲਤੇ ਘਰ ਆਣੈ। ਉਪਰ ਆਦ ਸਰਬਤੀ ਲੋਈ, ਸਚ ਨਾਨਕ ਅੰਮ੍ਰਿਤ ਰਸ ਪਾਇਆ। ਮਾਰੂ ਮਹਲਾ ਪਹਿਲਾ। ਕੁਦਰਤ ਕਰਨੇ ਹਾਰੇ ਅਪਾਰਾ, ਕੀਤੇ ਕਾ ਨਾਹੀ ਕਿਹੋ ਚਾਰਾ। ਜੀ ਉਪਾਇ ਰਿਜ਼ਕ ਦੇ ਆਪੇ, ਸਿਰ ਸਿਰ ਹੁਕਮ ਚਲਾਇਆ। ਹੁਕਮ ਚਲਾਏ ਰਹਿਆ ਭਰ ਪੂਰੇ, ਕਿਸ ਨੇੜੇ ਕਿਸ ਆਖਾਂ ਦੂਰੈ। ਗੁਪਤ ਪ੍ਰਗਟ ਹਰ ਘਟ ਘਟ ਦੇਖੋ, ਵਰਤੇ ਤਾਕ ਸਬਾਇਆ। ਜਿਸ ਕੋ ਮੇਲੇ ਸੁਰਤ ਸਮਾਏ, ਗੁਰ ਸ਼ਬਦੀ ਹਰਿ ਨਾਮ ਧਿਆਏ। ਆਨੰਦ ਰੂਪ ਅਨੂਪ ਅਗੋਚਰ, ਗੁਰ ਮਿਲਿਆ ਪਰਮ ਜਾਇਆ।
ਮਨ ਤਨ ਧਨ ਤੇ ਨਾਮ ਪਿਆਰਾ, ਅੰਤ ਸਖਾਈ ਚੱਲਣ ਵਾਰ। ਮੋਹ ਪਸਾਰ ਨਹੀਂ ਸੰਗ ਬੇਲੀ, ਬਿਨ ਹਰ ਗੁਰ ਕਿਨ ਸੁਖ ਪਾਇਆ। ਜਿਸ ਕੋ ਨਦਰ ਕਰੇ ਗੁਰ ਪੂਰਾ, ਸ਼ਬਦ ਮਲਾਈ ਗੁਰਮਤਿ ਸੂਰਾ। ਨਾਨਕ ਗੁਰ ਕੀ ਚਰਨ ਸਰੇਵ, ਜਿਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰ ਤਨ ਜਸ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਕ ਸੇਵ ਕਰੇ ਦਰ ਹਰਿ ਕੈ, ਹਰ ਦਰਗਹਿ ਜਸ ਗਾਇਆ। ਸਤਿਗੁਰ ਮਿਲੇ ਤਾ ਮਹਿਲ ਬੁਲਾਏ, ਸਾਚੀ ਦਰਗਹਿ ਗਤ ਪਤ ਪਾਏ। ਸਾਗਰ ਠੌਰ ਨਾਹੀ ਹਰ ਮੰਦਰ, ਜਨਮ ਮਰੇ ਦੁਖ ਪਾਇਆ। ਸੇਵੋ ਸਤਿਗੁਰ ਸਮੁੰਦ ਅਥਾਹ, ਪਾਵੋ ਨਾਮ ਰਤਨ ਧਨ ਲਾਹਾ। ਵਿਖਿਆ ਮਲ ਜਾਏ ਅੰਮ੍ਰਿਤ ਸਰ ਨਾਵ, ਗੁਰ ਸਰ ਸੰਤੋਖ ਪਾਇਆ। ਸਤਿਗੁਰ ਸੇਵੋ ਸੰਕ ਨ ਕੀਜੈ, ਆਸਾ ਮਾਹਿ ਨਿਰਾਸ ਰਹੀਜੈ। ਸੰਸਾ ਦੂਖ ਬਿਨਾਸਣ ਸੇਵੋ, ਫਿਰ ਬਹੁੜ ਰੋਗ ਨ ਲਾਇਆ। ਸਾਚੈ ਭਾਵੇਂ ਤਿਸ ਵਡਿਆਏ, ਕੌਣ ਸੋ ਦੂਜਾ ਤਿਸ ਸਮਝਾਏ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਪਾਇਆ। ਵਾਚੈ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਣੇ ਸੁਣਾਵੇ ਕਾਨਾ। ਅਜਗਰ ਕਪਟ ਕਹੋ ਕਿਉ ਖੁੱਲੈ, ਬਿਨ ਸਤਿਗੁਰ ਤਤ ਨ ਪਾਇਆ। ਕਰੇ ਬਿਭੂਤ ਲਗਾਵੇ ਭਸਮੈ, ਅੰਤਰ ਕ੍ਰੋਧ ਚੰਡਾਲ ਸੁਹਉਮੈ। ਅੱਖਾਂ ਪਾਖੰਡ ਕੀਨੇ ਜੋਗ ਨ ਪਾਈਐ, ਬਿਨ ਸਤਿਗੁਰ ਲਖ ਨ ਪਾਇਆ। ਤੀਰਥ ਵਰਤ ਨੇਮ ਕਰੇ ਉਦਿਆਨਾ, ਜਤ ਸੰਜਮ ਕਥੇ ਗਿਆਨਾ। ਰਾਮ ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨ ਜਾਇਆ। ਨਿਉਲੀ ਕਰਮ ਭਿੰਗੁ ਪਾਠੀ ਰਿਚ ਕੁੰਭ ਪੂਰਕ ਮਨਹਾਠ। ਪਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਸ ਪਾਇਆ। ਕੁਦਰਤ ਦੇਖ ਰਹੇ ਮਨ ਮਾਨਿਆ। ਗੁਰ ਸ਼ਬਦੀ ਸਭ ਬ੍ਰਹਮ ਪਛਾਣਿਆ, ਨਾਨਕ ਆਤਮ ਰਾਮ ਸੁਭਾਇਆ। ਗੁਰ ਸਤਿਗੁਰ ਲਖ ਲਖਾਇਆ। ਮਾਰੂ ਸੋਲਹੀ ਮਹੱਲਾ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਹੁਕਮੀ ਸਹਿਜੇ ਸ੍ਰਿਸ਼ਟੀ ਉਪਾਈ, ਕਰ ਕਰ ਵੇਖੇ ਆਪਣੀ ਵਡਿਆਈ। ਆਪੇ ਕਰੇ ਕਰਾਏ ਆਪੇ ਹੁਕਮੇ ਰਹਿਆ ਸਮਾਈ। ਮਾਇਆ ਮੋਹ ਜਗਤ ਗੁਬਾਰਾ, ਗੁਰਮੁਖ ਬੂਝੇ ਕੋ ਵਿਚਾਰਾ। ਆਪੇ ਨਦਰ ਕਰੇ ਸੋ ਪਾਏ, ਆਪੇ ਮੇਲ ਮਿਲਾਏ। ਆਪੇ ਮੇਲੇ ਦੇ ਵਡਿਆਈ, ਗੁਰ ਪ੍ਰਸਾਦੀ ਕੀਮਤ ਪਾਈ। ਮਨ ਮੁਖ ਬਹੁਤ ਫਿਰੇ ਬਿਲਲਾਦੀ, ਦੂਜੇ ਭਾਏ ਕੋ ਆਈ। ਹਉਮੈ ਮਾਇਆ ਵਿੱਚੇ ਪਾਈ, ਮਨ ਭੂਲੇ ਪਤ ਗਵਾਈ। ਗੁਰਮੁਖ ਹੋਵੇ ਸੋ ਨਾਇ ਰਾਚੈ, ਸਾਚੀ ਰਹਿ ਸਮਾਈ। ਗੁਰ ਤੇ ਗਿਆਨ ਨਾਮ ਰਤਨ ਪ੍ਰਪਾਇਆ, ਮਨ ਸਾਮਨ ਮਨਿ ਸਮਾਇਆ। ਆਪੇ ਖੇਲ ਕਰੇ ਸਭ ਕਰਤਾ, ਆਪੇ ਦੇ ਬੁਝਾਈ।
ਮਿਹਰ ਕਰੋ।
ਸਤਿਗੁਰ ਸੇਵੇ ਆਪ ਗਵਾਏ ਮਿਲ, ਪ੍ਰੀਤਮ ਸਭ ਸੁਖ ਪਾਏ। ਅੰਤਰ ਪਿਆਰ ਭਗਤੀ ਦਾਤਾ ਸਹਿਜ ਮਤੇ ਬਣ ਆਈ ਹੀ।
ਗੁਰੂ ਗੁਰੂ
ਦੁਖ ਨਿਵਾਰਨ ਗੁਰ ਤੇ ਜਾਤਾ, ਆਪ ਮਿਲੇ ਜਗ ਜੀਵਨ ਦਾਤਾ। ਜਿਸਨੂੰ ਲਾਏ ਸੋਈ ਬੁਝੇ ਭਉ ਭਰਮ ਸਰਿਓ ਜਾਈ ਹੀ।
ਮਹਾਰਾਜ।
ਆਪੇ ਗੁਰਮੁਖ ਆਪੇ ਦੇਵੇ ਅਚੇ ਸ਼ਬਦ ਸਤਿਗੁਰ ਸੇਵੇ ਜਰਾ ਜਾਮ। ਤਿਸ ਜੋਹੀ ਨ ਸਾਕੇ ਸਾਚੇ ਸਿਉ ਬਣਿਆ। ਤ੍ਰਿਸ਼ਨਾ ਅਗਨ ਜਲੇ ਸੰਸਾਰਾ, ਜਲ ਜਲ ਖਪੇ ਬਹੁਤ ਵਿਕਾਰਾ। ਮਨ ਮੁ ਠੌਰ ਨ ਪਾਵੇ ਕਾਬੂ, ਸਤਿਗੁਰ ਬੂਝ ਨ ਪਾ ਬੁਝਾਈ ਹੀ। ਸਤਿਗੁਰ ਸੇਵੇ ਸੇਵਟ ਭਾਗੀ, ਸਾਚੇ ਨਾਮ ਸਾਲੇ ਲਾਗੀ। ਅੰਤਰ ਨਾਮ ਰਵਿਆ ਨਹੀਂ ਕੇਵਲ ਤ੍ਰਿਸ਼ਨਾ ਸ਼ਬਦ ਬੁਝਾਈ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਵਿਰਲੇ ਕਰੇ ਪਛਾਣੀ। ਸੱਚੇ ਸ਼ਬਦ ਤੇ ਬੈਰਾਗੀ ਆਵਨ ਜਾ ਰਹਾਈ।
ਮਹਾਰਾਜ।
ਸ਼ਬਦ ਬੁੱਝੈ ਸੋ ਮੈਲ ਚੁਕਾਏ, ਨਿਰਮਲ ਨਾਮ ਸੇ ਮਨ ਆਏ। ਸਤਿਗੁਰ ਆਪਣਾ ਸਤਿਗੁਰ ਆਪਣਾ ਸਦ ਹੀ ਸੇਵੇ, ਹਉਮੈ ਵਿੱਚੋਂ ਜਾਈ। ਗੁਰ ਤੇ ਬੁਝੇ ਤਾਂ ਦਰ ਸੂਝੇ, ਨਾਮ ਹੀ ਨ ਕਥ ਕਰ ਲੂਜੇ। ਸਤਿਗੁਰ ਸੇਵੇ ਦੇ ਵਡਿਆਈ ਤਿਸਨਾ ਭੂਖ ਗਵਾਈ। ਆਪੇ ਆਪ ਮਿਲੇ ਤਾਂ ਬੂਝੇ, ਗਿਆਨ ਹੁ ਨ ਕਿਛੁ ਨ ਸੂਝ। ਗੁਰ ਕੀ ਦਾਸ ਦਾ ਮਨ ਅੰਤਰ ਬਾਣੀ ਵਜਾਈ। ਜੋ ਤੁਰ ਲਿਖਿਆ ਸੋ ਕਰਮ ਕਮਾਇਆ, ਕੋਈ ਨਾ ਮੇਟੇ ਤੁਰ ਫਰਮਾਇਆ।
ਮਹਾਰਾਜ।
ਸਤ ਸੰਗਤ ਮੈਂ ਤਨ ਹੀ ਵਾਸਾ, ਤਿਨ ਹੀ ਵਾਸਾ ਜਿਨ ਤੁਰ ਲਿਖ ਪਾਇਆ। ਧੁਰ ਲਿਖ ਪਾਈ ਹੀ ਆਪਣੀ ਕੁਦਰਤ ਕਰੇ ਸੋ ਪਾਏ। ਸੱਚੇ ਸ਼ਬਦ ਰਾੜੀ ਚਿਤ ਲਾਏ। ਨਾਨਕ ਦਾਸ ਕਹੇ ਬੇਨੰਤੀ, ਭੀਖਿਆ ਨਾਮ ਦਰ ਪਾਈ। ਮਰੂ ਮਹੱਲਾ ਤੀਜਾ।
ਮਹਾਰਾਜ।
ਏਕੋ ਏਕ ਵਰਤੇ ਸਭ ਸੋਈ, ਗੁਰਮੁਖ ਵਿਰਲਾ ਬੂਝੇ ਕੋਈ। ਏਕੋ ਰਵ ਰਿਆ ਅੰਤਰ ਆਈ। ਲੱਖ ਚੁਰਾਸੀ ਜੀਉ ਪਾਏ, ਗਿਆਨੀ ਧਿਆਨੀ ਆਖ ਸੁਨਾਏ। ਸਭਨਾ ਜਿਕ ਸਮਾਹੇ, ਆਪੇ ਕੀਮਤ ਹੋਰ ਨਾ ਹੋਈ ਹੀ। ਮਾਇਆ ਮੋਹ ਅੰਧਾਰਾ, ਹਉਮੈ ਮੇਰਾ ਪਸਰਿਆ ਪਸਾਰਾ। ਅੰਨ ਜਲਤ ਰਹੇ ਦਿਨ ਰਾਤੀ, ਬਿਨ ਗੁਰ ਸਾਥ ਨ ਹੋਈ ਹੀ। ਜਪੇ ਜੁੜ ਵਿਛੋੜੇ ਆਪੇ, ਆਪੇ ਥਾਪ ਥਾਪਿਆ। ਸੱਚਾ ਹੁਕਮ ਸੱਚਾ ਪਾਸਾਰਾ, ਹੋਰ ਨਾ ਹੁਕਮ ਨ ਹੋਈ, ਆਪੇ ਲਾਏ ਲਏ ਸੁ ਲਾਗੈ, ਗੁਰ ਪ੍ਰਸਾਦਿ ਜਪੋ ਭਾਗੈ। ਅੰਤਰ ਸ਼ਬਦ ਸਦਾ ਸੁਖ ਦਾਤਾ, ਗੁਰ ਬੂਝੇ ਹੋਈ ਹੈ, ਆਪੇ ਮਿਲ ਮੇ ਆਪੇ ਮੇਲੇ ਮਿਲ ਮਿਲਾਏ ਪ੍ਰਭ ਲਿਖਿਆ ਸੋ ਮੇਟਣਾ ਨਾ ਜਾਏ। ਅੰਦਰ ਭਗਤ ਕਰੇ ਦਿਨ ਰਾਤੀ, ਗੁਰਮੁਖ ਸੇਵਾ ਹੋਈ ਹੈ ਸਤਿਗੁਰ ਸੇਵ। ਸਦਾ ਸੁਖ ਜਾਤਾ ਆਪੇ ਆਏ ਮਿਲੇ ਜਗ ਪ੍ਰਭ ਸੁਪਨਾ ਕਾ ਦਾਤਾ। ਹਮੇ ਮਤ ਅਗਨ ਬੁਝ ਨਿਵਾਰੀ ਸਭ ਚੀਨ ਸੁਖ ਹੋਈ ਹੈ ਕਾਇਆ ਕੁਟੰਬ ਮੋਹ ਨ ਬੂਝੇ ਗੁਰਮੁਖ ਹੋਵੇ ਆਖੀ ਸੂਝੇ। ਅੰਦਰ ਨਾਮ ਰਵੇ ਦਿਨ ਰਾਤੀ ਮਿਲ ਪ੍ਰੀਤ ਸੁਖ ਹੋਈ ਮਨ ਮੁਤਾ ਦੂਜੀ ਹੈ ਲਾਗਾ ਜਨਮ ਨ ਕੀ ਮੂੰਹ ਅਭਾਗ। ਆਵਤ ਜਾਤ ਬਿਰਥਾ ਜਨਮ ਗਵਾਇਆ, ਬਿਨ ਗੁਰਮੁਖ ਨ ਹੋਈ। ਕਾਇਆ ਕਸੁੱਧ ਹਉਮੈ ਮਲ ਲਾਈ, ਹਉਮੈ ਮਲ ਲਾਈ। ਕਾਇਆ ਕਸੁੱਧ ਹਉਮੈ ਮਲ ਲਾਈ, ਜੀ ਸੋ ਧੋਵੈ ਤਾਂ ਮੈਲ ਨ ਜਾਈ। ਸ਼ਬਦ ਬਜਾਸੀ ਹੋਏ ਫਿਰ ਮੈਲੀ ਮੂਲਾ ਹੋਈ, ਪੰਜ ਦੂਤ ਕਾਇਆ ਸੁੰਗਾ।